ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਆਪਣੇ ਕੋਲ ਪਰਿਵਾਰ ਆਇਆ ਹੈ ਤੇ ਪਰਿਵਾਰ ਜਿਹੜਾ ਹੈਗਾ ਹੈ, ਬਹੁਤ ਹੀ ਲੋੜਵੰਦ ਪਰਿਵਾਰ ਹੈ। ਸੋ ਜਿਹੜਾ ਦੁੱਖ ਦਰਦ ਹੈ ਪਰਿਵਾਰ ਦਾ, ਉਹ ਪਰਿਵਾਰ ਤੁਹਾਡੇ ਸਾਹਮਣੇ ਰੱਖੇਗਾ। ਮੈਂ ਤੁਹਾਡੇ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਜਿਹੜਾ ਲੋੜਵੰਦ ਪਰਿਵਾਰ ਹੈ, ਉਸ ਦੀ ਆਪਾਂ ਹੈਲਪ ਜ਼ਰੂਰ ਕਰਨੀ ਹੈ। ਜੋ ਵੀ ਸਾਫ਼ ਨੀਅਤ ਨਾਲ ਤੁਸੀਂ ਹੈਲਪ ਕਰੋਗੇ, ਪਰਿਵਾਰ ਦਾ ਅਕਾਊਂਟ ਨੰਬਰ, ਪਰਿਵਾਰ ਦਾ ਸਕੈਨਰ, ਗੂਗਲ ਪੇ ਨੰਬਰ ਉੱਪਰ ਦਿੱਤਾ ਹੈ। ਸੋ ਉਸ ਦੀ ਹੈਲਪ ਜ਼ਰੂਰ ਕਰਨੀ ਹੈ। ਲੋੜਵੰਦ ਪਰਿਵਾਰ ਹੈ, ਮਿਹਨਤੀ ਪਰਿਵਾਰ ਹੈ ਤੇ ਜਦੋਂ ਘਰ ਦੇ ਵਿੱਚ ਦੁੱਖ ਆ ਜਾਂਦਾ ਹੈ ਤੇ ਤਕਰੀਬਨ ਕੰਮਕਾਰ ਕਿੱਥੋਂ ਚੰਗੇ ਲੱਗਦੇ ਹਨ ਤੇ ਕੰਮਕਾਰ ਵੀ ਪਰਿਵਾਰ ਦਾ ਛੁੱਟਿਆ ਹੋਇਆ ਹੈ ਤੇ ਜਿਵੇਂ ਕਹਿੰਦੇ ਨੇ ਦੁੱਖ ਵੀ ਪਰਿਵਾਰ ਨੂੰ ਜਿਹੜਾ ਦੁੱਖ ਨੇ ਬਹੁਤ ਜ਼ਿਆਦਾ ਨਿਚੋੜਿਆ ਹੋਇਆ ਹੈ। ਸੋ ਜੋ ਦੁੱਖ ਹੈ ਉਹ ਪਰਿਵਾਰ ਆਪਣੇ ਮੂੰਹ ਦੇ ਨਾਲ ਤੁਹਾਨੂੰ ਆਪ ਦੱਸੂਗਾ ਜੀ। ਦੱਸੋ ਮਾਤਾ ਜੀ, ਕੀ ਦੁੱਖ ਹੈ?
ਕਾਕੇ ਨੂੰ ਨਾ ਵੀ ਛੇਕ ਹੈਗਾ ਦਿਲ 'ਚ।
ਅੱਛਾ ਜੀ।
ਤੇ ਅਸੀਂ ਮੁਕਤਸਰ ਦਾਖਲ ਰੱਖਿਆ ਹੋਇਆ ਹੈ।
ਠੀਕ ਹੈ ਜੀ।
ਤੇ ਉਹਨਾਂ 1.5-2 ਲੱਖ ਮੰਗਿਆ ਰੁਪਈਆ ਤੇ ਮਹਿੰਗਾ ਇਲਾਜ ਹੈ। ਤੇ ਅਸੀਂ ਦਿਹਾੜੀ ਰਪਾਈ ਕਰੀਦਾ ਹੈ, ਕੋਈ ਕੰਮ ਹੋਰ ਨਹੀਂ ਹੈਗਾ, ਬਿਨਾਂ ਪੈਲੀ ਨਾ ਢੱਠਾ, ਕੁਛ ਵੀ ਨਹੀਂ।
ਜ਼ਮੀਨ ਜਾਇਦਾਦ ਨਹੀਂ ਹੈਗੀ?
ਨਹੀਂ ਜੀ, ਕੁਛ ਵੀ ਨਹੀਂ ਹੈਗਾ।
ਠੀਕ ਹੈ ਜੀ। ਇਹ ਕਿੰਨੇ ਦੇਰ ਤੋਂ ਮਾਤਾ ਜੀ ਇਹ ਚੱਲ ਰਿਹਾ ਹੈ?
ਬਸ 9 ਮਹੀਨੇ ਦਾ ਕਾਕੂ ਗਾ ਤੇ ਇਲਾਜ ਸਾਨੂੰ ਅੱਜ ਹੋ ਗਏ ਨੇ 10 ਕੁ ਦਿਨ ਤੇ ਇੱਥੇ ਰੱਖਿਆ ਨੂੰ। ਠੀਕ ਹੈ। ਪਹਿਲੇ ਬੜੇ ਹਸਪੀਟਲਾਂ 'ਚ ਰੱਖਿਆ, ਨਹੀਂ ਪਤਾ ਲੱਗਿਆ ਤੇ ਹੁਣ ਸਾਨੂੰ ਪਤਾ ਲੱਗਿਆ। ਤੇ ਉਹਨਾਂ ਹੁਣ ਦੱਸਿਆ ਵੀ ਸਾਨੂੰ ਛੇਕ ਹੈਗਾ ਇਹਦੇ ਅੰਦਰ।
ਗੱਲ ਏਦਾਂ ਜੀ, ਤਕਰੀਬਨ ਭਟਕ ਚੁੱਕੇ ਹਨ, ਕੁੱਲ ਮਿਲਾ ਕੇ ਡਾਕਟਰੀ ਇਲਾਜ ਬਹੁਤ ਜ਼ਿਆਦਾ ਕਰਵਾ ਚੁੱਕੇ ਹਨ। ਸੋ ਜਿਹੜੀ ਛੋਟੀ ਮੋਟੀ ਇਨਕਮ ਹੁੰਦੀ ਹੈ, ਉਹ ਵੀ ਬੰਦ ਹੋਈ ਪਈ ਹੈ। ਤੇ ਕੁੱਲ ਮਿਲਾ ਕੇ ਜਦ ਦੇਖੋ, ਜਦੋਂ ਪਰਿਵਾਰ ਦਾ ਕੋਈ ਜੀ ਬਿਮਾਰ ਹੁੰਦਾ ਹੈ ਜਾਂ ਪਰਿਵਾਰ ਦੇ ਵਿੱਚ ਦੁੱਖ ਹੁੰਦਾ ਹੈ ਤੇ ਕੰਮਕਾਰ ਬਿਲਕੁਲ ਨਹੀਂ ਚੰਗੇ ਲੱਗਦੇ। ਹੁਣ ਇਹਨਾਂ ਨੇ ਬੱਚੇ ਨੂੰ ਐਡਮਿਟ ਕਰਵਾਇਆ ਹੋਇਆ, ਹਾਰਟ ਦੇ ਵਿੱਚ ਛੇਕ ਹੈ ਮੁਕਤਸਰ ਦੇ ਵਿੱਚ। ਤੇ ਹੋਇਆ ਕੀ ਹੈ, ਉਹ ਵੀ ਜਿਵੇਂ ਕਹਿੰਦੇ ਆ ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ, ਕਿਉਂਕਿ ਪਰਿਵਾਰ ਦੇ ਕੋਲ ਓਨੇ ਪੈਸੇ ਹੈ ਨਹੀਂ ਸੀਗੇ। ਪਿੰਡ ਦੇ ਵਿੱਚੋਂ ਵੀ ਇਹਨਾਂ ਮਦਦ ਇਕੱਠੀ ਕੀਤੀ ਹੈ ਤੇ ਜਿਹੜੀ ਮਦਦ ਹੈ ਕੁੱਲ ਮਿਲਾ ਕੇ ਪਿੰਡ ਵਾਲਿਆਂ ਨੇ ਵੀ ਕੀਤੀ ਹੈ, ਜੋ ਕਰ ਸਕਦੇ ਹੋ। ਪਰ ਦੇਖੋ, ਇਲਾਜ ਦਾ ਜਿਹੜਾ ਅਮਾਉਂਟ ਹੈ ਉਹ ਬਹੁਤ ਜ਼ਿਆਦਾ ਹੈ। ਸੋ ਪਰਿਵਾਰ ਨੂੰ ਕਿਸੇ ਨੇ ਆਪਣੇ ਤੱਕ ਪਹੁੰਚ ਕਰਨ ਵਾਸਤੇ ਕਿਹਾ, ਸੋ ਇਹ ਪਰਿਵਾਰ ਆਪਣੇ ਕੋਲ ਆਇਆ ਹੈ, ਪਹੁੰਚ ਕੀਤੀ ਹੈ। ਸੋ ਆਪਾਂ ਇਹਨਾਂ ਦੀ ਹੈਲਪ ਜ਼ਰੂਰ ਕਰਨੀ ਹੈ। ਜਿੰਨੀ ਵੀ ਕਰ ਸਕਦੇ ਹੋ ਸਾਫ਼ ਨੀਅਤ ਨਾਲ ਕਰੋ, ਇੱਕ ਇੱਕ ਪੈਸਾ ਤੁਹਾਡਾ ਲੇਖੇ ਲੱਗੂਗਾ, ਕਿਉਂਕਿ ਅਸਲ ਦੇ ਵਿੱਚ ਜਿਹੜੇ ਲੋੜਵੰਦ ਪਰਿਵਾਰ ਹਨ ਉਹਨਾਂ ਦੀ ਹੀ ਆਪਾਂ ਹੈਲਪ ਕਰਦੇ ਹਾਂ। ਸੋ ਜੋ ਲੋੜਵੰਦ ਨਹੀਂ ਹੁੰਦੇ ਹਨ, ਕੋਈ ਫਾਲਤੂ ਦੀ ਸ਼ੋਸ਼ੇਬਾਜ਼ੀ ਬਾਈ ਜੀ ਹੈਲਪਿੰਗ ਹੈਂਡ ਨਹੀਂ ਕਰਦਾ, ਸਿਰਫ ਲੋੜਵੰਦ ਪਰਿਵਾਰ ਦਾ ਹੀ ਹੱਥ ਫੜਦਾ ਹੈ। ਸੋ ਸਭ ਤੋਂ ਪਹਿਲਾਂ ਜੋ ਸਾਡੇ ਕੋਲੋਂ ਮਦਦ ਹੁੰਦੀ ਹੈ, ਅਸੀਂ ਉਹ ਵੀ ਕਰਾਂਗੇ। ਸੋ ਤੁਹਾਡੇ ਸਾਰਿਆਂ ਕੋਲੋਂ ਵੀ ਅਪੇਖਸ਼ਾ ਕਰਦੇ ਹਾਂ ਕਿ ਤੁਸੀਂ ਵੀ ਹੈਲਪ ਜ਼ਰੂਰ ਕਰੋ। ਮਾਤਾ ਜੀ, ਕਿੰਨੇ ਮੁੰਡੇ ਨੇ ਤੁਹਾਡੇ?
ਇੱਕੋ ਹੀ ਮੁੰਡਾ ਸਰ।
ਇੱਕ ਮੁੰਡਾ ਹੈ ਜੀ?
ਹਾਂਜੀ, ਇੱਕੋ ਹੀ ਮੁੰਡਾ।
ਅੱਛਾ, ਇੱਕੋ ਬੱਚਾ ਹੈ ਜੀ।
ਹਾਂਜੀ।
ਕਿੰਨੇ ਬੱਚੇ ਹੈ ਉਸਦੇ ਕੋਲ?
ਉਹਦੇ ਕੋਲ ਕੋਈ ਪਹਿਲਾ ਹੀ ਬੱਚਾ।
ਪਹਿਲਾ ਬੱਚਾ ਹੈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਇੱਕ ਹੀ ਬੱਚਾ ਹੈ।
ਹਾਂਜੀ।
ਘਰ ਮਕਾਨ ਆਪਦਾ ਹੈ ਜੀ?
ਹਾਂਜੀ, ਹਾਂਜੀ।
ਘਰ ਮਕਾਨ ਆਪਦਾ ਹੈ।
ਹਾਂ, ਆਪਦਾ।
ਲਾਲ ਲਕੀਰ ਵਾਲਾ ਹੈ ਜਾਂ ਕਿ ਰਜਿਸਟਰੀ?
ਐਵੇਂ ਹੀ ਬਸ ਲਈ ਵੀ।
ਮਤਲਬ ਲਾਲ ਲਕੀਰ ਵਾਲੀ।
ਨਾਮ ਕੋਈ ਨਹੀਂ ਸਾਡੇ।
ਅੱਛਾ, ਲਾਲ ਲਕੀਰ ਵਾਲੀ। ਹਾਂਜੀ। ਕੁੱਲ ਮਿਲਾ ਕੇ ਮਿਹਨਤ ਮਜ਼ਦੂਰੀ ਹੀ ਕਰਦੇ ਹੋ?
ਹਾਂਜੀ, ਮੈਥੋਂ ਵੀ ਨਹੀਂ ਹੁੰਦੀ, ਮੈਂ ਵੀ ਗੋਡਿਆਂ ਤੋਂ ਰਹਿ ਗਈ ਹਾਂ।
ਚਲੋ,
ਤੇ ਇਹਨਾਂ ਦੇ ਡੈਡੀ ਗੋਡਿਆਂ ਬਸ ਇਹ ਰੇਹੜੀ
ਅੱਡੇ ਤੇ ਰੇਹੜੀ ਲਾਈ ਦਾ ਮਾੜੀ ਗੁਜ਼ਾਰਾ ਨਹੀਂ ਇੱਕ ਸਰਕਾਰ ਦਾ, ਮਤਲਬ ਇਹ ਕੰਮ ਕਰਨੇ ਰੇਹੜੀਆਂ ਲੱਗ ਲੱਗ ਕਿੰਨੇ ਕੰਮ ਹੋਏ।
ਚਲੋ।
ਉਹ ਵੀ ਹੁਣ ਬੰਦ
ਅੱਡੇ ਦੇ ਉੱਪਰ ਰੇਹੜੀ ਲਾਈ ਦਾ ਸੀ।
ਠੀਕ ਹੈ ਜੀ।
ਪਕੌੜਿਆਂ ਵਾਲੀ, 200, 400, 300 ਇੱਥੇ ਬਣ ਗਈ।
ਉਹ ਵੀ ਹੁਣ ਅੱਜ ਕਿੰਨੇ ਦਿਨ ਹੋ ਗਏ ਨੇ, ਉਹ ਵੀ ਬੰਦ ਪਈ।
ਵੀ ਕੁੱਲ ਮਿਲਾ ਕੇ ਕੰਮ ਵੀ ਬੰਦ ਪਿਆ ਹੋਇਆ।
ਕੰਮ ਬੰਦ ਪਿਆ, ਬਸ ਕੁਛ ਨਹੀਂ।
ਸੋ ਵੀਰ ਕੋਈ ਪਰਿਵਾਰ ਨੂੰ ਗੋਦ ਲੈਣਾ ਚਾਹੁੰਦਾ ਹੈ, ਸੋ ਪਰਿਵਾਰ ਦਾ ਖਰਚਾ ਚੱਕਣਾ ਚਾਹੁੰਦਾ ਹੈ ਤਾਂ ਜ਼ਰੂਰ ਚੱਕੇ, ਕਿਉਂਕਿ ਛੋਟਾ ਜਿਹਾ ਬੱਚਾ ਹੈ, ਪਹਿਲਾ ਬੱਚਾ ਹੈ। ਸੋ ਕਈ ਵੀਰ ਦਾਨੀ ਸੱਜਣ ਹਨ, ਇਸ ਵੀਰ ਨੂੰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਜ਼ਰੂਰ ਕਰਿਓ। ਦੇਖੋ, ਜੋ 150 ਹੈਲਪ ਕਰ ਸਕਦੇ ਹੋ, ਸਾਫ਼ ਨੀਅਤ ਨਾਲ ਕਰੋ। ਅੱਗੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਪਰਿਵਾਰ ਨੂੰ ਜੋ ਅਮਾਉਂਟ ਚਾਹੀਦਾ ਹੈ ਬੱਚੇ ਦਾ ਇਲਾਜ ਕਰਾਉਣ ਵਾਸਤੇ, ਉਹ ਅਮਾਉਂਟ ਮਿਲ ਜਾਵੇ। ਸੋ ਸਾਡੀ ਅਪੇਖਸ਼ਾ ਹੁੰਦੀ ਹੈ, ਕੋਸ਼ਿਸ਼ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜੋ ਅਮਾਉਂਟ ਇਕੱਠਾ ਕਰਕੇ ਦਿੱਤਾ ਜਾਵੇ ਪਰਿਵਾਰ ਨੂੰ, ਤਾਂ ਜੋ ਸਾਰਾ ਹੀ ਇਲਾਜ ਕਰਵਾ ਸਕੇ। ਕਿਉਂਕਿ ਅੱਜ ਦੇ ਦੌਰ ਦੇ ਵਿੱਚ ਦੇਖੋ, ਜਦੋਂ ਪਰਿਵਾਰ ਦੇ ਕੋਲ ਕੋਈ ਕਮਾਈ ਦਾ ਸਾਧਨ, ਜ਼ਮੀਨ ਜਾਇਦਾਦ ਨਹੀਂ ਹੈਗੀ, ਤੇ ਜ਼ਮੀਨ ਜਾਇਦਾਦ ਤੋਂ ਬਿਨਾਂ ਕੋਈ 10 ਰੁਪਏ ਉਧਾਰੇ ਵੀ ਨਹੀਂ ਦਿੰਦਾ। ਸੋ ਇਸ ਵਕਤ, ਇਸ ਸਮੇਂ ਦੇ ਵਿੱਚ ਪਰਿਵਾਰ ਇੰਨਾ ਜ਼ਿਆਦਾ, ਉਹ ਜਿਵੇਂ ਕਹਿੰਦੇ ਆ, ਮਜਬੂਰ ਹੋ ਜਾਂਦਾ ਹੈ ਕਿ ਅਸੀਂ ਇਸ ਚੀਜ਼ ਨੂੰ ਜਾਣਦੇ ਹਾਂ, ਸਾਡੇ ਕੋਲ ਅਜਿਹੇ ਪਰਿਵਾਰ ਆਉਂਦੇ ਹੀ ਰਹਿੰਦੇ ਹਨ ਜੋ ਬਹੁਤ ਜ਼ਿਆਦਾ ਮਜਬੂਰ ਹੁੰਦੇ ਹਨ ਜਦੋਂ ਇਲਾਜ ਵਾਸਤੇ ਪੈਸੇ ਨਹੀਂ ਹੁੰਦੇ। ਸੋ ਆਪਾਂ ਇਹਨਾਂ ਦਾ ਹੱਥ ਫੜਿਆ ਹੈ ਤਾਂ ਹੱਥ ਫੜਿਆ ਹੈ ਤਾਂ ਆਪਾਂ ਇਲਾਜ ਕਰਾਉਣਾ ਹੈ, ਜੋ ਹੋ ਸਕਦਾ ਹੈ।